ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਸਤੱਤਰ, ਹਿੱਸਾ ਦੂਸਰਾ। ਆਓ ਸੁਣਦੇ ਹਾਂ। ਸਵਾਲ: ਸਿੱਖ ਧਰਮ ਦੇ ਰੀਤੀ ਰਿਵਾਜ ਤੇ ਉਹਨਾਂ ਦਾ ਆਧਾਰ ਕੀ ਹੈ? ਵਿਚਾਰਦੇ ਹਾਂ। ਬਹੁਤ ਸਾਲ ਪਹਿਲਾਂ ਗੁਰਸਿੱਖ ਵਿਦਵਾਨਾਂ ਨੇ ਜੁੜ ਬੈਠ ਸਿੱਖੀ ਰਹੁ ਰੀਤਾਂ ਲਈ ਗੁਰਬਾਣੀ ਤੋਂ ਸੇਧ ਲੈ ਕੇ ਇੱਕ ਰਹਿਤ ਮਰਿਆਦਾ ਕਾਇਮ ਕੀਤੀ ਹੈ। ਉਸ ਅਨੁਸਾਰ ਅਸੀਂ ਸੰਖੇਪ ਵਿੱਚ ਹੇਠਾਂ ਲਿਖ ਰਹੇ ਹਾਂ। ਲੜਕੀ ਦੇ ਗਰਭ ਧਾਰਨ ਉਪਰੰਤ। ਜਦੋਂ ਇਸਤਰੀ ਦੇ ਗਰਭਵਤੀ ਹੋਣ ਦਾ ਪਤਾ ਲੱਗਦਾ ਹੈ, ਪਰਿਵਾਰ ਮਿਲ ਬੈਠ ਕੇ ਵਾਹਿਗੁਰੂ ਜੀ ਦਾ ਅਰਦਾਸ ਰਾਹੀਂ ਸ਼ੁਕਰਾਨਾ ਕਰੇ ਤੇ ਦੇਗ ਵਰਤਾਈ ਜਾਵੇ ਜਾਂ ਗੁਰਦੁਆਰਾ ਸਾਹਿਬ ਜਾ ਕੇ ਗ੍ਰੰਥੀ ਸਿੰਘ ਤੋਂ ਅਰਦਾਸ ਕਰਵਾਈ ਜਾਵੇ ਜਾਂ ਪਰਿਵਾਰ ਦਾ ਕੋਈ ਵੀ ਮੈਂਬਰ ਅਰਦਾਸ ਕਰੇ। ਫਿਰ ਕੜਾਹ ਪ੍ਰਸ਼ਾਦ ਜਾਂ ਮਿਸ਼ਠਾਨ ਵਰਤਾਇਆ ਜਾਵੇ। ਅਰਦਾਸ ਵਿੱਚ ਆਉਣ ਵਾਲੇ ਬੱਚੇ ਦੀ ਤੰਦਰੁਸਤੀ ਤੇ ਗੁਰਸਿੱਖੀ ਜੀਵਨ ਦੀ ਕਾਮਨਾ ਕੀਤੀ ਜਾਵੇ। ਬੱਚੇ ਦੇ ਜਨਮ ਹੋਣ ਤੇ ਕੋਈ ਪਰਿਵਾਰ ਦਾ ਵੱਡਾ ਜੀਅ ਗੁਰਦੁਆਰੇ ਜਾ ਕੇ ਦੇਗ ਕਰਵਾਏ ਤੇ ਨਾਲ ਅਰਦਾਸ ਕਰਵਾਏ, ਜਿਸ ਵਿੱਚ ਬੱਚੇ ਲਈ ਤੰਦਰੁਸਤੀ, ਲੰਬੀ ਉਮਰ, ਚੜ੍ਹਦੀ ਕਲਾ, ਗੁਰਸਿੱਖੀ ਜੀਵਨ ਦੀ ਕਾਮਨਾ ਸਹਿਤ ਸ਼ੁਕਰਾਨੇ ਦੀ ਅਰਦਾਸ ਹੋਵੇ। ਫਿਰ ਕੁਝ ਦਿਨ ਬਾਅਦ ਜਦੋਂ ਬੱਚਾ ਤੇ ਮਾਤਾ ਘਰ ਤੋਂ ਬਾਹਰ ਨਿਕਲਣ ਯੋਗ ਹੋ ਜਾਣ ਤਾਂ ਇੱਕ ਦਿਨ ਸਵੇਰ ਵੇਲੇ ਸਾਰਾ ਪਰਿਵਾਰ ਤੇ ਜੇ ਸੰਭਵ ਹੋਵੇ ਤਾਂ ਬਹੁਤ ਨਜ਼ਦੀਕੀ ਰਿਸ਼ਤੇਦਾਰ ਤੇ ਮਿੱਤਰ ਗੁਰਦੁਆਰਾ ਸਾਹਿਬ ਪਹੁੰਚ ਕੇ ਬੱਚੇ ਦੇ ਨਾਮਕਰਨ ਲਈ ਜਾਣਾ ਚਾਹੀਦਾ ਹੈ। ਦੇਗ ਭੇਟ ਤੇ ਅਰਦਾਸ ਉਪਰੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਵਾਕ ਲਿਆ ਜਾਵੇ। ਲਏ ਗਏ ਵਾਕ ਦੇ ਪਹਿਲੇ ਅੱਖਰ ਤੇ ਬੱਚੇ ਦਾ ਨਾਮ ਰੱਖਿਆ ਜਾਵੇ। ਲੜਕਾ ਹੋਵੇ ਤਾਂ ਉਸ ਦੇ ਨਾਮ ਪਿੱਛੇ ਸਿੰਘ, ਲੜਕੀ ਹੋਵੇ ਤਾਂ ਉਸ ਦੇ ਨਾਮ ਪਿੱਛੇ ਕੌਰ ਲੱਗਣਾ ਜ਼ਰੂਰੀ ਹੈ।
ਦੇਸ਼ ਜਾਂ ਵਿਦੇਸ਼ ਵਿੱਚ ਕਿਸੇ ਸਥਾਨ 'ਤੇ ਬੱਚੇ ਦਾ ਜਨਮ ਹੋਇਆ, ਉੱਥੇ ਗੁਰਦੁਆਰਾ ਸਾਹਿਬ ਨਹੀਂ ਹੈ ਤਾਂ ਜਨਮ ਵਾਲੇ ਦਿਨ ਜਾਂ ਅਗਲੇ ਦਿਨ ਸ੍ਰੀ ਹਰਿਮੰਦਰ ਸਾਹਿਬ ਤੋਂ ਆਏ ਹੋਏ ਮੁੱਖ ਵਾਕ ਦੇ ਪਹਿਲੇ ਅੱਖਰ 'ਤੇ ਨਾਮ ਰੱਖ ਲੈਣਾ ਚਾਹੀਦਾ ਹੈ। ਬੱਚੇ ਦੇ ਮਾਤਾ-ਪਿਤਾ ਖੁਦ ਹੀ ਛੋਟੀ ਜਿਹੀ ਅਰਦਾਸ ਭਾਵਨਾ ਸਹਿਤ ਕਰ ਲੈਣ। ਦਸਤਾਰ ਬੰਨ੍ਹਣ ਦੀ ਰਸਮ। ਪਰਿਵਾਰ, ਮਿੱਤਰ, ਰਿਸ਼ਤੇਦਾਰ ਗੁਰਦੁਆਰੇ ਵਿੱਚ ਇਕੱਠੇ ਹੁੰਦੇ ਹਨ। ਜਦੋਂ ਲੜਕਾ ਗਿਆਰਾਂ ਜਾਂ ਬਾਰਾਂ ਸਾਲ ਦਾ ਹੋ ਜਾਂਦਾ ਹੈ ਤੇ ਪਗੜੀ ਬੰਨ੍ਹਣ ਯੋਗ ਹੋ ਜਾਂਦਾ ਹੈ, ਉਦੋਂ ਇਹ ਰਸਮ ਕੀਤੀ ਜਾਂਦੀ ਹੈ। ਸ਼ਬਦ ਕੀਰਤਨ ਉਪਰੰਤ ਗ੍ਰੰਥੀ ਸਿੰਘ ਜਾਂ ਕੋਈ ਸਿੰਘ ਜਾਂ ਸਿੰਘਣੀ ਇਹ ਅਰਦਾਸ ਕਰਦਾ ਹੈ ਕਿ ਹੇ ਸੱਚੇ ਪਾਤਸ਼ਾਹ, ਫਲਾਣੇ ਸਿੰਘ ਸਿੰਘਣੀ ਦਾ ਪੁੱਤਰ ਨਾਮ ਡੈਸ਼ ਸਿੰਘ ਹੁਣ ਦਸਤਾਰ ਬੰਨ੍ਹਣ ਯੋਗ ਹੋ ਗਿਆ ਹੈ। ਅੱਜ ਆਪ ਜੀ ਦੀ ਹਜ਼ੂਰੀ ਵਿੱਚ ਬੱਚੇ ਦੀ ਦਸਤਾਰਬੰਦੀ ਕੀਤੀ ਜਾਏਗੀ। ਆਪ ਜੀ ਦੇ ਹੁਕਮਨਾਮੇ ਉਪਰੰਤ ਇਹ ਰਸਮ ਅਦਾ ਕੀਤੀ ਜਾਵੇਗੀ। ਆਪ ਜੀ ਬੱਚੇ ਨੂੰ ਅਸ਼ੀਰਵਾਦ ਦਿਓ ਕਿ ਗੁਰਸਿੱਖੀ ਜੀਵਨ ਵਿੱਚ ਪਰਪੱਕ ਹੋਵੇ, ਚੜ੍ਹਦੀ ਕਲਾ ਵਿੱਚ ਰਹੇ, ਨਾਮ ਬਾਣੀ ਨਾਲ ਜੁੜ ਜਾਵੇ। ਹੁਕਮਨਾਮੇ ਤੋਂ ਬਾਅਦ ਪ੍ਰਸ਼ਾਦ ਵਰਤਾ ਕੇ ਬੱਚੇ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਬਿਠਾ ਕੇ ਗ੍ਰੰਥੀ ਸਿੰਘ ਤੇ ਬੱਚੇ ਦੇ ਮਾਤਾ-ਪਿਤਾ ਦਸਤਾਰਬੰਦੀ ਕਰਨ। ਮਰਨ ਉਪਰੰਤ ਹੋਣ ਵਾਲੀਆਂ ਸਿੱਖ ਮਰਿਆਦਾਵਾਂ ਅਨੁਸਾਰ ਰਸਮਾਂ। ਪ੍ਰਾਣੀ ਦੇ ਮਰਨ ਉਪਰੰਤ ਪਰਿਵਾਰ ਨੂੰ ਰੋਣਾ ਨਹੀਂ ਚਾਹੀਦਾ। ਉਸੇ ਵਕਤ ਹੀ ਪਰਿਵਾਰ ਨੂੰ ਮਿਲ ਬੈਠ ਕੇ ਪਾਠ ਕਰਨਾ ਤੇ ਸੁਣਨਾ ਚਾਹੀਦਾ ਹੈ। ਗੁਟਕਾ ਸਾਹਿਬ ਤੋਂ ਪਾਠ ਕੀਤਾ ਜਾ ਸਕਦਾ ਹੈ ਜਾਂ ਰਿਕਾਰਡ ਕੀਤੇ ਸਾਧਨਾਂ ਦੁਆਰਾ ਵੀ ਸੁਣਿਆ ਜਾ ਸਕਦਾ ਹੈ। ਰੋਣ ਨਾਲ ਕਿਸੇ ਦਾ ਵੀ ਕੁਝ ਨਹੀਂ ਸੰਵਰਦਾ, ਦੁੱਖ ਵੱਧਦਾ ਹੈ ਅਤੇ ਮਨ ਦੀ ਅਵਸਥਾ ਨਿਵਾਣ ਵੱਲ ਜਾਂਦੀ ਹੈ। ਬਾਣੀ ਸੁਣਨ ਨਾਲ ਮਨ ਦੀ ਅਵਸਥਾ ਉੱਚੀ ਹੁੰਦੀ ਹੈ ਤੇ ਸ਼ਾਂਤੀ ਮਿਲਦੀ ਹੈ।
ਸਸਕਾਰ ਕਰਨ ਜਾਣ ਤੋਂ ਪਹਿਲਾਂ ਪ੍ਰਾਣੀ ਨੂੰ ਨੁਹਾ ਕੇ ਕੱਪੜੇ ਪਾਏ ਜਾਣ ਤੇ ਦਸਤਾਰ ਜਾਂ ਦੁਪੱਟਾ ਵੀ ਬੰਨ੍ਹ ਦਿੱਤਾ ਜਾਵੇ। ਫਿਰ ਅਰਦਾਸ ਕਰਵਾ ਕੇ ਸ਼ਮਸ਼ਾਨ ਭੂਮੀ ਵੱਲ ਲੈ ਕੇ ਜਾਣਾ ਚਾਹੀਦਾ ਹੈ। ਸ਼ਮਸ਼ਾਨ ਭੂਮੀ ਪਹੁੰਚ ਕੇ ਪਰਿਵਾਰ ਦੇ ਲੋਕ ਮਰਦ ਤੇ ਇਸਤਰੀਆਂ ਤੇ ਵੱਡੇ ਬੱਚੇ ਮਿਲ ਕੇ ਲੱਕੜਾਂ ਦਾ ਅੰਗੀਠਾ ਤਿਆਰ ਕਰਨਾ ਚਾਹੀਦਾ ਹੈ। ਇਸ ਸਮੇਂ ਨੂੰ ਸਕਾਰਥਾ ਕਰਨ ਲਈ ਗ੍ਰੰਥੀ ਸਿੰਘ ਤੇ ਪਰਿਵਾਰ ਦੇ ਜੀਅ ਮਿਲ ਕੇ ਜਪੁਜੀ ਸਾਹਿਬ ਦਾ ਪਾਠ ਕਰਦੇ ਹਨ। ਫਿਰ ਅਰਦਾਸ ਕਰਕੇ ਮਰਨ ਵਾਲੇ ਜੀਅ ਦੇ ਬੱਚੇ ਮਿਲ ਕੇ ਅੰਗੀਠੇ ਨੂੰ ਅਗਨ ਭੇਟ ਕਰਦੇ ਹਨ। ਗੁਰਮਤਿ ਅਨੁਸਾਰ ਮਰਦ ਤੇ ਔਰਤ ਦੋਨੋਂ ਅਗਨ ਭੇਟ ਕਰ ਸਕਦੇ ਹਨ, ਕੋਈ ਵਹਿਮ ਨਹੀਂ ਕਰਨਾ। ਫਿਰ ਸੋਹਿਲਾ ਸਾਹਿਬ ਦਾ ਪਾਠ ਕੀਤਾ ਜਾਂਦਾ ਹੈ। ਉਪਰੰਤ ਕੀਰਤਨ ਕੀਤਾ ਜਾਂਦਾ ਹੈ। ਫਿਰ ਅਰਦਾਸ ਹੁੰਦੀ ਹੈ। ਸ਼ਮਸ਼ਾਨ ਭੂਮੀ ਤੋਂ ਬਾਹਰ ਨਿਕਲ ਕੇ ਗੁਰਦੁਆਰਾ ਸਾਹਿਬ ਵਿੱਚ ਸੰਗਤ ਪਹੁੰਚਦੀ ਹੈ ਤੇ ਉੱਥੇ ਬਾਣੀ ਅਲਾਣੀਆਂ ਦਾ ਪਾਠ ਸੁਣਾਇਆ ਜਾਂਦਾ ਹੈ, ਜਿਸ ਵਿੱਚ ਭਾਣਾ ਮੰਨਣ ਦਾ ਉਪਦੇਸ਼ ਦਿੱਤਾ ਗਿਆ ਹੈ। ਉਪਰੰਤ ਆਨੰਦ ਸਾਹਿਬ ਦਾ ਪਾਠ, ਉਪਰੰਤ ਅਰਦਾਸ, ਫਿਰ ਦੇਗ ਵਰਤਾਈ ਜਾਂਦੀ ਹੈ। ਹਰ ਅਰਦਾਸ ਵਿੱਚ ਭਾਣਾ ਮੰਨਣ ਤੇ ਦੁੱਖ ਨੂੰ ਸਹਿਣ ਦੀ ਸ਼ਕਤੀ ਲੈਣ ਲਈ ਪ੍ਰਭੂ ਅੱਗੇ ਬੇਨਤੀ ਕੀਤੀ ਜਾਂਦੀ ਹੈ। ਪਰ ਸਸਕਾਰ ਤੋਂ ਦੂਸਰੇ ਜਾਂ ਤੀਸਰੇ ਦਿਨ ਪ੍ਰਾਣੀ ਦਾ ਅੰਗੀਠਾ ਸੰਭਾਲਣਾ ਚਾਹੀਦਾ ਹੈ ਤੇ ਨੇੜੇ ਵਗਦੇ ਦਰਿਆ ਜਾਂ ਨਹਿਰ ਵਿੱਚ ਜਲ ਪ੍ਰਵਾਹ ਕਰ ਦੇਣਾ ਚਾਹੀਦਾ ਹੈ। ਬਾਕੀ ਕੋਈ ਹੋਰ ਰਸਮਾਂ ਕਰਨੀਆਂ ਜ਼ਰੂਰੀ ਨਹੀਂ ਹਨ। ਵਿਚਾਰ ਦੇਵਿੰਦਰਜੀਤ ਸਿੰਘ। ਭਾਗ ਸਤੱਤਰ ਦਾ ਦੂਸਰਾ ਹਿੱਸਾ ਹੁਣ ਤੁਸੀਂ ਸੁਣਿਆ ਹੈ ਤੇ ਤੀਸਰਾ ਹਿੱਸਾ ਤੁਸੀਂ ਪਰਸੋਂ ਸੁਣੋਗੇ। ਪਿਆਰੇ ਸਰੋਤਾ ਜਨੋ, Nirol Sach Da Gyan T V channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।